ਜਿਸ ਦਿਨ ਤੁਸੀਂ ਉਹਨਾਂ ਦੀਆਂ ਟਰਾਲੀਆਂ ਰੋਕੀਆਂ, ਉਸ ਦਿਨ ਇਹ ਬੰਨ ਨਿਕਲ ਚੱਲੇ। ਸਰਪੰਚ ਸਾਹਿਬ ਦੀ viralvideo ਦੇਖੋ।
ਸਾਡੀ ਅਥਾਰਟੀ, ਸਾਡਾ ਫੋਨ ਕਿਉਂ ਬੰਦ ਕਰਦਾ? ਬੋਲੋ ਤੁਸੀਂ ਹੁਣ, ਬੋਲੋ, ਸਾਡੇ ਨਾਲ ਗੱਲ ਪਈ ਨਾ।
ਵੀ ਉਹ ਥੋੜਾ ਜਿਹਾ ਆਪਦੀ ਜ਼ਬਾਨ ਬੰਦ ਕਰਨਾ, ਜਿਹੜੇ ਕਮੈਂਟ ਥੱਲੇ ਏਸੀਆਂ 'ਚ ਬਹਿ ਕੇ ਕਮੈਂਟ ਕਰੀ ਜਾਂਦੇ ਨਾ।
ਨਾ ਰੋਕਦੇ, ਉਹਨਾਂ ਨੂੰ ਸੇਵਾ ਕਰਨ ਆਉਣ ਦੇ ਦਿੰਦੇ, ਤਾਂ ਫਿਰ ਤੁਹਾਡਾ ਉਹਦੇ ਵਿੱਚ ਕੀ ਨੁਕਸਾਨ ਸੀ? ਜਾਂ ਉਹਨਾਂ ਨੂੰ ਜਾਣਬੁੱਝ ਮੋੜਿਆ ਸਾਰੀ?
ਇੱਕ ਜੇ ਲੂਣ ਦੀ ਥੈਲੀ ਵੀ ਸਾਬਤ ਕਰਦੇ ਨਾ, ਤੇ ਬਾਈ ਜੀ ਨੀਵਾਂ ਬਹਿ ਜਾਊਂਗਾ। ਸਾਬਤ ਕਰਦੇ ਜੀ ਵੀ ਲੂਣ ਦੀ ਥੈਲੀ ਵੀ ਸਰਪੰਚ ਨੇ ਕਿਤੇ ਆਪਦੇ ਘਰੇ ਰੱਖੀ ਹੈ ਤੇ ਜਾਂ
ਦੁਬਾਰਾ ਅਸੀਂ ਤਿਆਰ ਕੀਤਾ।
ਬੰਨ ਪਹਿਲਾਂ ਵਾਲਾ ਤਾਂ ਖੁਰ ਚੁੱਕਿਆ।
ਖੁਰ ਚੁੱਕਿਆ, ਉਹ ਖੁਰ ਗਿਆ।
ਹੁਣ ਨਵਾਂ ਬੰਨ ਤੁਸੀਂ
ਦੁਬਾਰਾ ਪਹਿਲਾਂ ਹੀ।
15 ਫੁੱਟ ਪਾਣੀ 'ਚ ਚੱਲਦਾ ਪਿਆ।
ਬਿਲਕੁਲ।
ਜੇ ਇਹ ਟੁੱਟ ਗਿਆ ਬਾਈ ਜੀ, ਇੱਧਰ ਨੁਕਸਾਨ ਐਡਾ ਵੱਡਾ ਹੋਣਾ ਵੀ।
ਤੁਸੀਂ ਇਹ ਪੱਖ ਤਾਂ ਜ਼ਰੂਰ ਸੁਣ ਲਿਆ, ਹੁਣ ਮੌਜੂਦਾ ਆਪਣੇ ਨਾਲ ਮੌਕੇ ਦੇ ਨਾਲ ਨੇ, ਇਹਨਾਂ ਤੋਂ ਪੁੱਛਦੇ ਆ ਵੀ ਸਰਪੰਚ ਸਾਹਿਬ, ਤੁਸੀਂ ਉਸ ਦਿਨ ਟਰਾਲੀਆਂ ਨਾ ਰੋਕਦੇ, ਉਹਨਾਂ ਨੂੰ ਸੇਵਾ ਕਰਨ ਆਉਣ ਦੇ ਦਿੰਦੇ, ਤਾਂ ਫਿਰ ਤੁਹਾਡਾ ਉਹਦੇ ਵਿੱਚ ਕੀ ਨੁਕਸਾਨ ਸੀਗਾ? ਜਾਂ ਉਹਨਾਂ ਨੂੰ ਜਾਣਬੁੱਝ ਮੋੜਿਆ? ਸਾਰੀ ਗੱਲਬਾਤ ਕਰ ਰਹੇ। ਆਪਣਾ ਨਾਮ ਜੀ ਤੇ ਮੌਜੂਦਾ ਸਰਪੰਚ ਸਾਹਿਬ ਤੁਸੀਂ?
ਜੀ ਜੀ, ਮੈਂ ਮਨਦੀਪ ਸਿੰਘ, ਸਰਪੰਚ ਪਿੰਡ ਨਵਾਂ kawawali ਤੋਂ ਵੀਰ ਜੀ। ਮੈਂ ਲਗਾਤਾਰ ਦੂਸਰੀ ਵਾਰ ਸਰਪੰਚ ਬਣਿਆ ਜੀ।
ਹਾਂਜੀ, ਦੱਸੋ ਸਰਪੰਚ ਸਾਹਿਬ ਜੀ, ਉਸ ਦਿਨ ਕੀ ਹਾਲਾਤ ਬਣੇ ਸੀਗੇ?
ਹਾਲਾਤ ਬਾਈ ਜੀ ਇਹ ਬਣਿਆ, ਪਰਸੋਂ ਦੀ ਰਾਤ 2 ਵਜੇ ਜਿਸ ਥਾਂ ਤੇ ਆਪਾਂ ਖੜੇ ਆ, ਇੱਥੇ ਬਾਈ ਜੀ ਬੰਨ ਨੂੰ ਇੱਕਦਮ ਖਾਰ ਪਈ, ਬੰਨ ਨਿਕਲ ਚੱਲਿਆ ਸੀਗਾ ਬਾਈ ਜੀ।
ਅੱਛਾ ਜੀ, ਇਹ ਬੰਨ ਨਿਕਲ ਚੱਲਿਆ ਸੀ।
ਸਿਰਫ ਪਰਮਾਤਮਾ
ਜਿਸ ਦਿਨ ਤੁਸੀਂ ਉਹਨਾਂ ਦੀਆਂ ਟਰਾਲੀਆਂ ਰੋਕੀਆਂ, ਉਸ ਦਿਨ ਇਹ ਬੰਨ ਨਿਕਲ ਚੱਲਿਆ ਸੀ।
ਬਾਈ ਜੀ, ਜਿਹੜਾ ਆਹ ਬੰਨ ਮਗਰ ਜਿਹੜਾ ਹੁਣ ਤੁਸੀਂ ਵੇਖ ਰਹੇ ਜੇ, ਇਹ ਬੰਨ ਅਸੀਂ ਹੁਣ ਤਿਆਰ ਕੀਤਾ ਹੈ। ਇਹ ਸਪੋਰਟ ਦਿੱਤੀ ਬੰਨ ਨੂੰ, ਕਿਉਂਕਿ ਬੰਨ ਬਹੁਤ ਛੋਟਾ ਰਹਿ ਚੁੱਕਿਆ ਸੀਗਾ ਜੀ।
ਠੀਕ ਹੈ ਜੀ, ਖਾਰ ਪੈ ਪੈ ਕੇ।
ਜੀ ਜੀ।
ਤੇ ਜੀ ਉਸ ਦਿਨ ਫਿਰ ਮੇਨ ਗੱਲ ਕੀ ਹੋਈ, ਤੁਸੀਂ ਰੋਕੇ ਕਿਉਂ ਉਹਨਾਂ ਨੂੰ?
ਕੀ ਹੋ ਗਿਆ, ਸਾਨੂੰ ਮਿੱਟੀ ਦੀ ਲੋੜ ਸੀ ਬਾਈ ਜੀ।
ਉਸ, ਹਾਂ, ਮੌਕੇ
ਤੇ। ਮੌਕੇ ਦੀ ਮਿੱਟੀ ਦੀ ਲੋੜ ਸੀ ਸਾਡੇ ਸਿਰਫ।
ਉਧਰੋਂ ਬੰਨ ਕਿਨਾਰੇ ਤੇ ਸੀ, ਉਧਰੋਂ ਮਿੱਟੀ ਦੀ ਜ਼ਰੂਰਤ ਸੀ ਉਧਰੋਂ Rajasthan ਵਾਲੇ ਸੇਵਾਦਾਰ ਲੰਗਰ ਸੇਵਾ ਲੈ ਕੇ ਆਏ।
ਤੇ ਸਿਰਫ ਬਾਈ ਜੀ, ਉਧਰੋਂ Rajasthan ਵਾਲੇ ਵੀ ਹੋਰ ਵੀ ਬੜੇ ਬੜੇ ਭਰਾ ਆਏ, punjab 'ਚ ਵੀ ਆਏ, ਅਲੱਗ-ਅਲੱਗ ਥਾਂ ਤੋਂ, ਮਤਲਬ ਹਰੇਕ ਬੰਦਾ ਜਿੱਥੋਂ ਸ਼ਰਧਾ ਮੁਤਾਬਕ ਹਰੇਕ ਬੰਦਾ ਲੈ ਕੇ ਪਹੁੰਚਿਆ।
ਠੀਕ ਹੈ।
ਅਸੀਂ ਵੀਰ ਜੀ ਕੀ ਕੀਤਾ ਵੀ ਪਿੱਛੇ ਸਾਨੂੰ ਟ੍ਰੈਫਿਕ ਦੀ ਪ੍ਰੋਬਲਮ ਆ ਰਹੀ ਸੀ। ਸਾਨੂੰ ਅਫਸਰ ਕਹਿੰਦੇ ਵੀ ਕਿਸ ਤਰ੍ਹਾਂ ਹੱਲ ਹੋ ਸਕਦਾ। ਮੈਂ ਜੀ ਅਸੀਂ ਐਸਐਸਪੀ ਸਾਹਿਬ ਨੂੰ ਅੱਗੇ ਬੇਨਤੀ ਕੀਤੀ, ਉਹਨਾਂ ਨੇ ਕਿਹਾ ਵੀ ਦੱਸੋ। ਮੈਂ ਸਰ ਵੀ ਸਾਨੂੰ ਟ੍ਰੈਫਿਕ ਤੁਸੀਂ ਕਲੀਅਰ ਕਰਾ ਕੇ ਦਿਓ, ਤੇ ਪ੍ਰਸ਼ਾਸਨ ਨੇ ਵੀ ਕਿਹਾ ਜਿਹੜਾ ਟ੍ਰੈਫਿਕ ਹੱਲ ਕਰਾ ਕੇ ਦਿਓ ਸਾਨੂੰ, ਟ੍ਰੈਫਿਕ ਹੱਲ ਹੋਊਗਾ ਤੇ ਅਸੀਂ ਮਤਲਬ ਇਸ
ਹਾਂ, ਵੀ ਰਸਤਾ ਸਾਰਾ ਰੁਕਿਆ ਪਿਆ ਸੀ, ਉੱਥੋਂ ਲੈ ਕੇ ਕਿੰਨੇ ਕਿਲੋਮੀਟਰ ਦਾ ਸਾਰਾ ਟ੍ਰੈਫਿਕ ਸੀ ਇਹ?
ਉੱਥੇ ਜੀ ਮੈਂ ਆਪ ਉੱਥੇ ਮੌਕੇ ਤੇ ਖਲੋ ਗਿਆ ਜੀ।
ਅੱਛਾ ਜੀ।
ਮੌਕੇ ਤੇ ਖਲੋਤਾ ਤੇ ਮੈਂ ਐਸਐਚਓ ਸਾਹਿਬ ਮੈਨੂੰ ਕਹਿੰਦੇ ਯਾਰ ਵੀ ਸਾਨੂੰ ਨਾ ਬੰਦਿਆਂ ਦੀ ਪਛਾਣ ਨਹੀਂ ਆਉਂਦੀ ਵੀ ਬੰਦੇ ਮਤਲਬ ਲੋਕਲ ਕਿਹੜੇ ਆ ਤੇ ਬਾਹਰ ਦੇ ਕਿਹੜੇ ਆ, ਤੇ ਆਪਾਂ ਮਤਲਬ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਕੇ ਤੇ ਆਪਾਂ ਜਿਹੜਾ ਰਸਤਾ ਬਲੌਕ ਨਾ ਹੋਣ ਦਈਏ। ਅਸੀਂ ਬਾਈ ਜੀ ਉੱਥੇ ਖਲੋਤੇ ਆ ਮੌਕੇ ਤੇ। ਇਹ ਉਸ ਤੋਂ ਪਹਿਲਾਂ ਬਾਈ ਜੀ ਦੋ ਟਰਾਲੇ ਰਾਸ਼ਨ ਦੇ ਗਾਂਹ ਲੰਘਾਏ ਅਸੀਂ।
ਅੱਛਾ ਜੀ, ਉਹਨਾਂ ਦੀ?
ਨਹੀਂ ਬਾਈ ਜੀ, ਹੋਰ ਕੋਈ ਸੰਸਥਾ ਆਈ ਸੀ। ਅੱਛਾ ਜੀ, ਉਹਨਾਂ ਨੂੰ ਬੇਨਤੀ ਇੱਕ ਇੱਕ ਕਰਕੇ ਲੰਘਾਇਆ, ਵੀਰ ਜੀ ਤੁਸੀਂ ਸਾਈਡ ਤੇ ਲਾ ਲਓ ਉੱਥੇ ਤੇ ਤੁਸੀਂ ਆਪਦਾ ਰਾਸ਼ਨ ਜਿਹੜਾ ਅੱਗੇ ਡਿਲੀਵਰ ਕਰੋ, ਜਦੋਂ ਤੁਸੀਂ ਵਾਪਸ ਆ ਜਾਓਗੇ ਦੂਜੇ ਭਰਾਵਾਂ ਨੂੰ ਤੋਰ ਦਾਂਗੇ ਅੱਗੇ।
ਠੀਕ ਹੈ ਜੀ।
ਸਾਡੀ ਜਿਹੜੀ ਅਸੀਂ ਮਤਲਬ ਆਪਦਾ ਰੋਡ ਮੈਪ ਬਣਾਇਆ ਸੀ ਨਾ, ਉਸ ਤਰ੍ਹਾਂ ਕੀਤਾ ਹੋਇਆ ਸੀਗਾ। ਇਹ ਬੰਦੇ, ਇਹ ਭਰਾ ਆਏ ਜੀ, ਇਹਨਾਂ ਨੇ ਕਿਹਾ ਕਿ ਵੀ ਅਸੀਂ ਗੱਡੀ ਤੇ ਆਏ ਹਾਂ, ਅਸੀਂ ਨਾ ਵੀ ਰਾਸ਼ਨ ਲੈ, ਸਾਡਾ ਟਰਾਲਾ ਆਉਂਦਾ ਪਿਆ, ਰਾਸ਼ਨ ਅੱਗੇ ਲੈ ਕੇ ਜਾਣਾ। ਮੈਂ ਇਹਨਾਂ ਨੂੰ ਬੇਨਤੀ ਕੀਤੀ, ਮੈਂ ਵੀਰ ਬੰਨ ਟੁੱਟਣ ਵਾਲਾ ਤੇ ਬੇਨਤੀ ਹੈ ਵੀ ਤੁਸੀਂ ਟਰਾਲਾ ਲਾ ਲਓ ਪਿੱਛੇ, ਰੁਕ ਜਾਓ, 2 ਘੰਟੇ ਤੇ ਤੁਹਾਨੂੰ ਅੱਗੇ ਲੰਘਾ ਦਾਂਗੇ, ਜਾਂ ਤੁਸੀਂ ਰਸਤੇ ਹੋਰ ਵੀ ਜਾਂਦੇ ਵੇ ਫਿਰ, ਜਾਂ ਦੂਜੇ ਰਸਤੇ ਰੋਡ ਤੁਸੀਂ ਆ ਜਾਓ।
ਹੋਰ ਰਸਤੇ ਉੱਤੋਂ ਦੀ ਆ ਜਾਓ।
ਆ ਜਾਓ ਤੇ ਤੁਸੀਂ ਆਪਦਾ ਰਾਸ਼ਨ ਪਹੁੰਚਾ ਦਿਓ ਉੱਥੇ ਪਾਰਲ ਜਾ ਕੇ, ਕੋਈ ਚੱਕਰ, ਸਾਨੂੰ ਕੀ ਇਤਰਾਜ਼ ਹੈ ਬਾਈ ਜੀ ਰਾਸ਼ਨ।
ਬਿਲਕੁਲ ਜੀ, ਬਿਲਕੁਲ, ਸੇਵਾ ਹੀ ਹੈ।
ਸ਼ਰਧਾ ਲੈ ਕੇ ਅਸੀਂ ਇਹ ਬਾਈ ਜੀ ਕਮੈਂਟ ਦੇ ਵਿੱਚ ਲੋਕ ਇਹ ਵੀ ਕਹਿ ਰਹੇ ਕਿਸੇ ਨੇ 300 ਬੰਦ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ, 300 ਕਿਲੋਮੀਟਰ ਤੋਂ ਆਏ ਤੇ ਇਹਨਾਂ ਨੂੰ ਚਾਹ ਪਾਣੀ ਪੁੱਛਿਆ।
ਸਭ ਨਾਲ ਹੀ ਹੈ।
ਵੀਰ ਜੀ ਪਹਿਲਾਂ ਆਉਂਦਿਆਂ ਉਹਨਾਂ ਨੂੰ ਮੈਂ ਚਾਹ ਪਾਣੀ ਪੁੱਛਿਆ ਆਪ।
ਅੱਛਾ ਜੀ।
ਵੀਰ ਜੀ ਤੁਹਾਡਾ ਧੰਨਵਾਦ ਕੀਤਾ ਇਹਨਾਂ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਜੇ, ਤੁਸੀਂ ਚਾਹ ਪਾਣੀ ਦੀ ਸੇਵਾ ਦੱਸੋ ਤੇ ਸਾਡੀ ਆਹ ਪ੍ਰੋਬਲਮ ਆ। ਬਾਈ ਜੀ ਉਹ ਬੰਦੇ ਸਾਡੇ ਬੰਦਿਆਂ ਨਾਲ ਉਲਝਣ ਲੱਗ ਗਏ।
ਠੀਕ ਹੈ ਜੀ।
ਉਹਨਾਂ ਸਰ ਸਾਡੀ ਗੱਲ ਸੁਣੀ ਨਹੀਂ ਉਸ ਟਾਈਮ, ਮੌਕੇ ਤੇ ਅਸੀਂ ਮੌਕੇ ਤੇ ਸੀਗੇ ਸਾਰੇ ਬੰਦੇ, ਉਹਨਾਂ
ਆਹ ਸਿਆਣੇ ਬਿਆਣੇ ਬੰਦੇ ਬਾਈ ਜੀ ਹੁਣ ਤੋਂ
ਉਹਨਾਂ ਨੇ ਗੱਲ ਸੁਣੀ ਨਹੀਂ ਤੇ ਉਹਨਾਂ ਦੀ ਤੁਹਾਡੀ।
ਸਾਡੀ ਗੱਲ ਹੀ ਨਹੀਂ ਸੁਣੀ ਸਰ।
ਕੱਟ ਕੇ ਪਾਤੀ ਨਾ।
ਹਾਂ,
ਉਹਨਾਂ ਇਹ ਨਹੀਂ ਦੇਖਿਆ ਜੀ, ਗੇਟ ਤੋਂ ਲੈ ਕੇ ਪੁਲ ਤੱਕ ਸੜਕ ਤਾਂ ਜਮਾ ਛੋਟੀ ਹੈ, ਇੱਥੇ ਟਰਾਲੀ ਇੱਕ ਟਰਾਲਾ ਸੀਗਾ ਉਹਨਾਂ ਕੋਲੇ ਵੱਡਾ ਸਰ, ਜੋ ਟਰਾਲਾ ਭੇਜਦੇ ਸਰ ਮਗਰ ਟਰਾਲੀਆਂ ਅੱਗੇ ਟਰਾਲੀਆਂ ਅੱਗੇ, ਕੋਈ ਰੋਕਣ ਨੂੰ ਜਗ੍ਹਾ ਵੀ ਕੋਈ ਨਹੀਂ ਸੀ, ਪੁਲ ਕੋਲ ਜਗ੍ਹਾ ਵੀ ਕੋਈ ਨਹੀਂ ਸੀਗੀ।
ਵੀ ਮਿੱਟੀ ਨਹੀਂ ਇੱਥੇ ਪਹੁੰਚਦੀ
ਅਸੀਂ ਫਿਰ ਮਿੱਟੀ ਵਾਲੀ ਟਰਾਲੀ ਕਿੱਥੋਂ ਟਪਾਉਂਦੇ? ਉਹਨਾਂ ਸਰ ਸਾਡੀ ਗੱਲ ਸੁਣੀ ਨਹੀਂ, ਸੁਣੀ ਨਹੀਂ ਸਰ ਉਹਨਾਂ ਨੇ ਸਾਡੀ ਗੱਲ,
ਸੁਣੀ ਨਹੀਂ।
ਉਹਨਾਂ ਸੁਣਿਆ। ਉਹਨੇ ਕੀ ਕੀਤਾ ਜੀ, ਉਹਨੇ ਮੁੰਡੇ ਨੇ ਜਿਵੇਂ ਆਪਾਂ ਗੱਲ ਕਰਦੇ ਵੀ ਜਿਵੇਂ ਉਹਨੇ ਕੱਢਿਆ ਕੈਮਰਾ, ਉਹ ਉਲਝਣ ਲੱਗ ਪਿਆ ਸਾਡੇ ਬੰਦਿਆਂ ਨਾਲ।
ਐਵੇਂ ਚੱਕ ਕੇ ਉਹਨਾਂ ਵੀਡੀਓ ਪਾਤੀ ਜੀ।
ਉਹ ਕਿਹਾ ਵੀ ਪਹਿਲਾਂ ਤਾਂ ਪੁਲਿਸ ਨਾਲ ਉਹਨਾਂ ਮਿਸਬਿਹੇਵ ਕੀਤਾ, ਪੁਲਿਸ ਵਾਲੇ ਮਿਸਬਿਹੇਵ ਕੀਤਾ ਤਾਂ ਉਹ ਕਹਿੰਦੇ ਵੀ ਇੱਕ ਮੁਲਾਜ਼ਮ ਬੋਲਿਆ ਤਾਂ ਫੜੋ ਇਹਨਾਂ ਦਾ ਕੱਟੋ ਚਲਾਨ, ਜਿਹਦੇ ਵਿੱਚ ਸਾਡੇ ਬੰਦੇ ਵੀ ਬੋਲੇ ਜੀ ਇਹਨਾਂ ਦਾ ਕੱਟੋ ਚਲਾਨ, ਬੰਦਿਆਂ ਨੂੰ ਪਤਾ ਹੀ ਨਹੀਂ ਬੋਲਣ ਦਾ।
ਠੀਕ ਹੈ ਜੀ।
ਚਲੋ ਉਹ ਥੋੜੀ ਗਰਮ, ਮੈਂ ਪਿੱਛੋਂ ਆ ਕੇ ਕਿਹਾ ਮੈਂ ਯਾਰ ਮੈਂ ਮੌਜੂਦਾ sarpnach ਹਾਂ, ਮੇਰੀ ਬੇਨਤੀ ਹੈ ਸਾਡਾ ਬੰਨ ਟੁੱਟਦਾ ਪਿਆ, ਬੰਨ ਬਚਾਉਣਾ ਜ਼ਰੂਰੀ ਹੈ, ਲੋਕ ਬਚਾਉਣਾ ਜ਼ਰੂਰੀ ਹੈ ਕਿ ਆਪਾਂ ਨੂੰ ਰਾਸ਼ਨ ਪਹੁੰਚਾਉਣਾ ਜ਼ਰੂਰੀ ਹੈ। ਜਿਹੜੀ ਮੈਂ ਗੱਲ ਵਿੱਚ ਬੋਲ ਰਿਹਾ ਬਾਈ ਜੀ ਤੁਸੀਂ ਆਪ ਦੱਸ ਦਿਓ ਵੀ ਇੱਥੋਂ ਬੰਨ 15 ਫੁੱਟ ਪਾਣੀ 'ਚ ਚੱਲਦਾ ਪਿਆ, ਜੇ ਇਹ ਟੁੱਟ ਗਿਆ ਬਾਈ ਜੀ ਇੱਧਰ ਨੁਕਸਾਨ ਐਡਾ ਵੱਡਾ ਹੋਣਾ ਵੀ ਜਿਹਦੀ ਭਰਪਾਈ ਸਾਰੀ ਉਮਰ ਨਹੀਂ ਕੋਈ ਕਰ ਸਕਦਾ।
ਸਹੀ ਹੈ। ਬਿਲਕੁਲ ਜੀ, ਕਰ ਸਕਦਾ।
ਠੀਕ ਹੈ ਜੀ। ਦੇਖੋ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਬੇਨਤੀ ਦਾ ਹੱਥ ਜੋੜ ਕੇ ਕਰ ਰਿਹਾ ਮੈਂ ਉਹਨਾਂ ਅੱਗੇ, ਕੋਈ ਮੈਂ ਉਹਨਾਂ ਤੇ ਗਲਤ ਨਹੀਂ ਪੈ ਰਿਹਾ।
ਬਿਲਕੁਲ ਹੀ, ਬਿਲਕੁਲ ਬੇਨਤੀ ਕੀਤੀ ਹੈ। ਹੂੰ
ਚਲੋ ਠੀਕ ਆ, ਉਦੋਂ ਕੀ ਆ ਵੀ ਜਦੋਂ ਬਾਈ ਜੀ ਜਦੋਂ ਜਾਨ ਤੇ ਬਣੀ ਹੋਵੇ ਨਾ ਤੇ ਬੰਦਾ ਰੋਲਾ ਪਾਉਂਦਾ, ਮੈਂ ਥੋੜਾ ਜਿਹਾ ਚਲੋ ਮੇਰਾ ਬੋਲਣ ਦਾ ਜਿਹੜਾ ਸੀਗਾ ਮੈਂ ਥੋੜਾ ਜਿਹਾ ਜਿਵੇਂ ਲਾ ਲਓ ਜੋਸ਼ 'ਚ ਆ ਕੇ ਬੋਲਿਆ, ਗੁੱਸੇ 'ਚ ਬੋਲਿਆ ਯਾਰ ਵੀ
ਹੂੰ ਘਬਰਾਹਟ ਹੋ ਗਈ ਜੀ ਬਸ।
ਜੋਸ਼ ਚ ਆ ਕੇ ਬੋਲੇ,
ਸਾਡਾ
ਹਾਂ ਹਾਂ ਜੀ,
ਉਹਨਾਂ ਗਲਤ ਸੋਚਦਾ
ਬੰਨ ਚੱਲ ਚੱਲਿਆ, ਤੁਸੀਂ ਵੀਰ ਜੀ ਬੇਨਤੀ ਸਾਡੇ ਸੁਣਦੇ ਪਏ। ਮੈਂ ਉਹ ਬੋਲਿਆ, ਉਹਨਾਂ ਬੰਦਿਆਂ ਨੇ ਉਨੀ ਕੁ ਕਲਿੱਪ ਕੱਟ ਕੇ ਉਹ ਸੋਸ਼ਲ ਮੀਡੀਆ ਤੇ ਪਾਤੀ, ਜਿਹਦੇ ਤੇ ਕਮੈਂਟ ਬੜੇ ਗਲਤ ਗਲਤ ਲੋਕ ਮੇਰੇ ਤੇ ਕਰ ਰਹੇ, ਮੇਰੇ ਤੇ ਪਰਸਨਲ ਅਟੈਕ ਐਂ ਕਰ ਰਹੇ ਜਿਵੇਂ ਮੇਰੇ ਨਾਲ ਪਤਾ ਨਹੀਂ ਕਿਸੇ ਦਾ ਕੀ ਰੌਲਾ। ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਜੇ ਭਰਾ ਜੇ ਕਿਸੇ ਦਾ ਮੇਰੇ ਨਾਲ ਪਰਸਨਲ ਹੈ ਨਾ ਤੇ ਮੇਰੇ ਪਰਸਨਲ ਨੰਬਰ ਤੇ ਤੁਸੀਂ ਫੋਨ ਲਾਓ, ਟਾਈਮ ਬਣਾਓ, ਆਪਾਂ ਉੱਥੇ ਲਾਈਵ ਬਹਿੰਦੇ ਹਾਂ, ਬੈਠ ਕੇ ਗੱਲ ਉਹਦੇ ਵੀ ਤੂੰ sarpnach ਸਾਹਿਬ ਇੱਥੇ ਗਲਤ ਆ, ਮੈਂ ਜੇ ਗਲਤ ਹੋਵਾਂ ਤਾਂ ਮੈਂ ਦੇਣੇਦਾਰ ਰਹੂੰਗਾ।
ਬੈਠ ਕੇ, ਹਾਂ, ਬੈਠ ਕੇ ਹੱਲ ਹੋ ਸਕਦਾ ਜੀ।
ਕਿਸੇ ਨੇ ਕਹਤਾ sarpnach ਸਾਹਿਬ ਤੁਸੀਂ ਰਾਸ਼ਨ, sarpnach ਨੇ ਰਾਸ਼ਨ ਨੇ ਜੋੜਨਾ, ਇਹਨੇ ਉਹ ਕਰਨਾ।
ਠੀਕ ਹੈ ਜੀ।
ਬਾਈ ਜੀ ਇੱਕ ਜੇ ਕਿਤੇ ਲੂਣ ਦੀ ਥੈਲੀ ਵੀ ਸਾਬਤ ਕਰਦੇ ਨਾ ਤੇ ਬਾਈ ਜੀ ਨੀਵਾਂ ਬਹਿ ਜਾਊਗਾ, ਸਾਬਤ ਕਰਦੇ ਜੀ ਵੀ ਲੂਣ ਦੀ ਥੈਲੀ ਵੀ sarpnach ਨੇ ਕਿਤੇ ਆਪਦੇ ਘਰੇ ਰੱਖੀ ਹੈ ਤੇ ਜਾਂ ਕਿਸੇ ਨੂੰ ਦਵਾਈ ਹੋਵੇ।
ਬਹੁਤ ਵੱਡੀ ਗੱਲ ਕਹੀ ਹੈ ਦੋਸਤੋ, ਇਹ ਕੈਮਰੇ ਅੱਗੇ ਕਹਿਣਾ ਇਹ ਗੱਲ ਕੋਈ ਆਮ ਨਹੀਂ ਹੁੰਦੀ ਜੀ।
ਬਾਈ ਜੀ ਸਾਬਤ ਕਰਦੇ ਜੀ, ਮੇਰੀ ਸੁਣ ਗੱਲ, ਅਸੀਂ ਵੀਰ ਜੀ ਸੇਵਾ, ਅਸੀਂ ਤਾਂ ਨਿਮਾਣੇ ਜਿਹੇ ਬੰਦੇ ਆ, ਪਰਮਾਤਮਾ ਸੱਚੇ ਪਾਤਸ਼ਾਹ ਨੇ ਸਭ ਨੂੰ, ਮੈਂ ਕਹਿੰਦਾ ਵੀ ਕੋਈ ਲੋਕਾਂ ਨੇ ਸੋਚਿਆ ਸੀ ਵੀ ਸਾਡੇ ਨਾਲ ਆਹ ਕੁਛ ਹੋਣਾ।
ਨਹੀਂ ਜੀ।
ਬਾਈ ਜੀ ਚੰਗੇ ਸਰਮਾਏਦਾਰ ਘਰ ਵੀ ਬੈਠੇ ਜਿਹੜੇ ਅੱਜ ਇਸ ਟਾਈਮ ਹੱਥੋਂ ਬੇਰਾ ਹੋਏ ਪਏ ਆ।
ਇੱਕ ਗੱਲ ਹੋਰ ਹੈ ਜੀ sarpnach ਸਾਹਿਬ, ਤੁਹਾਨੂੰ ਵਿੱਚ ਰੱਖਦੇ ਆ ਟੋਕਦੇ ਵੀ ਜੇਕਰ ਉਹ ਇਸ ਦਿਨ ਬੰਨ ਤੋਂ ਆਪਦੀ ਸੇਵਾ ਲੈ ਕੇ ਆਉਂਦੇ ਹੋਏ ਤੇ ਤੁਹਾਡੀ ਸੇਵਾ ਉਹ ਨਾ ਬੰਨ ਤੇ ਕਰਨ ਦੇ, ਤੁਸੀਂ ਜੇਕਰ ਨਾ ਗਰਮ ਹੁੰਦੇ ਉਧਰ, ਨਾ ਤੁਸੀਂ ਪ੍ਰਸ਼ਾਸਨ ਦੀ ਸੇਵਾ ਇੱਥੇ ਲੱਗਣ ਦਿੰਦੇ, ਤਾਂ ਕਿੰਨਾ ਨੁਕਸਾਨ ਹੋ ਜਾਣਾ ਤੁਹਾਡਾ?
ਬਾਈ ਜੀ ਰਾਤ 2 ਵਜੇ ਬਾਈ ਜੀ ਸੱਤਾਂ ਪਿੰਡਾਂ 'ਚ ਅਲੌਸਮੈਂਟ ਕਰਾਈ, ਸੁੱਤੇ ਪਏ ਪਾਠੀਆਂ ਨੂੰ ਉਠਾ ਕੇ ਬਾਈ ਜੀ ਅਲੌਸਮੈਂਟ ਕਰਾ ਕੇ ਪਿੰਡੋਂ ਬੰਦੇ ਕਢਾਏ, ਪ੍ਰਸ਼ਾਸਨ ਦਵਾ ਦਵਾ ਐਕਟਿਵ ਹੋਇਆ, ਅਸੀਂ ਮਿੱਟੀ ਪਾਉਣੀ ਸ਼ੁਰੂ ਕੀਤੀ, ਟਰਾਲੀਆਂ ਲੋਕਲ ਲਾਈਆਂ ਜੀ, ਕੁਛ ਪ੍ਰਸ਼ਾਸਨ ਨੇ ਲਾਈਆਂ।
ਸਾਡੇ ਸਾਰੇ ਪਿੰਡ ਡੁੱਬ ਜਾਣੇ ਸੀਗੇ ਜੀ, ਪਿੱਛੇ ਸਾਡੇ ਕਾਫੀ ਪਿੰਡ ਸਾਰੇ ਡੁੱਬੇ ਨੇ।
ਅਸੀਂ ਇਸ ਚੀਜ਼ ਨੂੰ ਮਤਲਬ ਕਰ ਬਾਹਰੋਂ ਆਪਣੇ ਸਲਾਮੇ ਵਾਲੀ ਆਜਮ ਵਾਲਾ ਪਿੰਡ ਹੈ ਜੀ, ਉੱਥੋਂ ਬੰਦੇ ਹਿਸਾਬ ਲਾ ਲਓ ਇੱਥੋਂ 50 ਕਿਲੋਮੀਟਰ ਬੰਦਾ, ਉੱਥੋਂ ਬੰਦੇ ਫ੍ਰੀ ਸੇਵਾ ਟਰਾਲੇ ਭਰ ਕੇ ਰੋਜ਼, 3 ਦਿਨ ਹੋ ਗਏ ਬਾਈ ਜੀ, 25 25 30 30 ਟਰਾਲੇ ਉਹ ਆਪਦੇ ਲੈ ਕੇ ਆਉਂਦੇ ਆ।
ਲੈ ਕੇ ਆਉਂਦੇ।
ਕੋਈ ਬਾਈ ਜੀ ਮੁਕਤਸਰ ਵਾਲੇ ਪਾਸੋਂ ਲੈ ਕੇ ਆਇਆ, ਕੋਈ ਬਾਈ ਜੀ ਇਧਰੋਂ ਪਾਸੇ ਨਾਲ ਦੇ ਪਿੰਡਾਂ 'ਚ ਜਿਹੜੇ ਭਰਾ ਨੂੰ ਜਿਵੇਂ ਕਿਸੇ ਨੂੰ ਪਤਾ ਲੱਗਾ, ਸਾਰੇ ਲੈ ਕੇ ਤੁਰੇ ਆਉਂਦੇ ਜੀ।
ਆਹ ਬੰਨ ਆ, ਆਹ ਬੰਨ ਦੇ ਗੱਟੇ ਲੱਗੇ ਨਾ ਜਿੰਨੇ, ਇਹ ਸਾਰਾ ਬੰਨ ਖੁਰਿਆ ਆ, ਦੁਬਾਰਾ ਅਸੀਂ ਬਣਾਇਆ।
ਖੁੱਲੀ ਆਵੇ। ਠੀਕ ਹੈ ਜੀ।
ਇਹ ਉਸ ਦਿਨ ਤੋਂ ਬਾਅਦ ਸਾਰੇ ਲੱਗੇ ਆ ਜੀ।
ਆ ਪਿੱਛੇ ਵੇਖ ਲਓ
ਅੱਛਾ ਜੀ।
ਆ ਜਿੱਥੇ ਆਪਾਂ ਖੜੇ ਨਾ ਜੀ, ਇਸ ਜਗ੍ਹਾ ਸਿਰਫ ਆ ਥੋੜੀ ਜਗ੍ਹਾ ਰਹਿ ਗਈ ਸੀਗੀ।
ਬੰਨ ਕਿੱਥੇ ਆਈ ਜਾਂਦਾ ਪਿੱਛੇ। ਆ ਸਾਰਾ ਜਿਹੜੇ ਗੱਟੇ ਲੱਗੇ ਆ, ਸਾਰਾ ਬੰਨ ਆ।
ਅੱਛਾ ਜੀ।
ਆ ਦੁਬਾਰਾ ਅਸੀਂ ਤਿਆਰ ਕੀਤਾ ਬੰਨ,
ਬੰਨ ਪਹਿਲਾਂ ਵਾਲਾ ਤਾਂ ਖੁਰ ਚੁੱਕਿਆ,
ਹੋਰ ਚੁੱਕਿਆ।
ਉਹ ਖੁਰ ਗਿਆ, ਇਹ ਦੁਬਾਰਾ ਪਹਿਲਾਂ
ਹੁਣ ਨਵਾਂ ਬੰਨ ਤੁਸੀਂ ਤਿਆਰ ਕੀਤਾ।
ਨਵਾਂ ਤਿਆਰ ਕੀਤਾ ਜੀ
ਅਸੀਂ ਤਿਆਰ ਕੀਤਾ।
ਤੁਸੀਂ ਵੇਖ ਰਹੇ ਜੇ ਸਰ ਦੁਬਾਰਾ।
ਫਿਰ ਤਾਂ ਜੀ ਉਸ ਦਿਨ ਜਿਹੜੀ ਕੰਡੀਸ਼ਨ ਸੀ ਬਹੁਤ ਟਾਈਟ ਸੀ ਬੰਨ ਦੀ।
ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ,
3 ਲੱਖ 30 ਹਜ਼ਾਰ।
ਸਰ, ਥੋੜੀ ਜਗ੍ਹਾ ਰਹਿ ਗਈ ਸੀ ਜਦੋਂ ਟੁੱਟਣ ਲੱਗਿਆ ਸੀਗਾ।
ਅਸੀਂ ਵੀਰ ਜੀ ਉਹਨਾਂ ਨੂੰ ਬੇਨਤੀ ਕੀਤੀ। ਹਰਿਆਣੇ ਤੋਂ ਬੰਦੇ ਆਏ ਸੀਗੇ, ਉਹਨਾਂ ਨੂੰ ਟਰੈਕਟਰ ਟਰਾਲੀ ਤੇ ਆਪਦੇ ਅਸੀਂ ਲੈ ਕੇ ਵੀ ਆਏ ਆ, ਉਹਨਾਂ ਮੁੰਡਿਆਂ ਨੂੰ ਲੈ ਕੇ ਉਹਨਾਂ ਨੇ ਸੇਵਾ ਵੀ ਕੀਤੀ ਆ, ਪਰ ਇਹਨਾਂ ਨੇ ਅੜੀ ਪਾਲੀ, ਅੜੀ ਦੇ ਵਿੱਚ ਟਰਾਲੀ ਉਹਨਾਂ ਦੀ ਭੇਜੀ। ਫਿਰ ਅਸੀਂ 2 ਘੰਟੇ ਬਾਅਦ, 2-3 ਘੰਟੇ ਬਾਅਦ ਟਰਾਲੀ ਉਹਨਾਂ ਦੀ ਭੇਜੀ ਆ।
ਸੇਵਾ ਦਿੱਤੀ ਜਿੰਨੀ ਦੇਣੀ ਸੀ ਉਹਨਾਂ ਨੂੰ।
ਹਾਂ, ਟਰਾਲੀ ਉਹਨਾਂ ਦੀ ਫਿਰ ਖੁੱਭ ਗਈ, ਟਰਾਲੀ ਖੁੱਭੀ, ਫਿਰ ਅਸੀਂ ਟਰਾਲੀ ਕਢਾਈ ਉਹਨਾਂ ਦੀ, ਸੇਵਾ ਵੀ ਕਰਕੇ ਆਏ ਬਾਹਰੋਂ, ਉਧਰ ਪਾਰ ਜਾ ਕੇ ਆਏ ਆ। ਟਰਾਲੀ ਫਿਰ ਅਸੀਂ ਕਢਾ ਕੇ ਉਹਨਾਂ ਦੀ ਫਿਰ ਸੇਵਾ ਕਰਕੇ ਸਾਰਾ ਕੁਝ ਕਰਕੇ ਫਿਰ ਵੀ ਉਹਨਾਂ ਨੇ ਵੀਡੀਓ ਪਾਤੀ। ਦਾ ਟਰਾਲਾ ਸੀ, ਡਬਲ ਟਰਾਲਾ ਸੀ, ਸਾਡੀਆਂ ਅੜਚਣ ਵੀ ਆਉਂਦੀ, ਫਿਰ ਵੀ ਅਸੀਂ ਆਉਣ ਦਿੱਤਾ ਸੀ, ਚਲੋ ਕੋਈ ਨਹੀਂ, ਮੁੰਡੇ Rajasthan ਤੋਂ ਆਏ ਆ, ਭਰਾ ਆ ਸਾਡੇ।
ਠੀਕ ਹੈ ਜੀ।
ਫਿਰ ਵੀ ਉਹਨਾਂ ਨੇ ਵੀਡੀਓ ਪਾਤੀ। ਅਸੀਂ ਤੇ ਸਫਾਈ, ਸਾਨੂੰ ਸਫਾਈ ਦੇਣ ਦੀ ਨਹੀਂ ਲੋੜ ਵੀਰ ਜੀ, ਅਸੀਂ ਸਫਾਈ ਇਸੇ ਕਰਕੇ ਦੇਣ ਦੇ ਜਿਹੜਾ ਸਾਡਾ ਭਾਈਚਾਰਾ ਬਣਿਆ ਰਵੇ।
ਬਿਲਕੁਲ ਜੀ।
ਠੀਕ ਹੈ। ਜਿਹੜੇ ਸ਼ਰਾਰਤੀ ਅਨਸਰ ਆ ਵੀ ਉਹ ਥੋੜਾ ਜਿਹਾ ਆਪਦੀ ਜ਼ਬਾਨ ਬੰਦ ਕਰਨਾ, ਜਿਹੜੇ ਕਮੈਂਟ ਥੱਲੇ ਏਸੀਆਂ 'ਚ ਬਹਿ ਕੇ ਕਮੈਂਟ ਕਰੀ ਜਾਂਦੇ ਨਾ, ਉਹ ਥੋੜੀ ਜ਼ਬਾਨ ਬੰਦ ਕਰਨ, ਇੱਥੇ ਹਕੀਕਤ ਵੇਖਣ।
ਕਿਉਂਕਿ ਬਹਿ ਕੇ ਤੇ ਵਿਹਲਾ ਵੇਖ ਕੇ ਤੇ ਹਰੇਕ ਕਮੈਂਟ ਕਰ ਲੂਗਾ ਜੀ।
ਇੱਥੇ ਜਿਹੜੇ 10-12 ਪਿੰਡ ਆ ਨਾ, ਉਹ ਸਾਰੇ ਪਿੰਡਾਂ ਨੂੰ ਪੁੱਛੋ ਸਰਪੰਚ ਕੀ ਆ, ਕੀ ਗੱਲਬਾਤ ਆ। ਜਿੰਨੇ ਭਰਾਵਾਂ ਨੇ ਸਪੋਰਟ ਕੀਤੀ ਆ ਅਲੱਗ-ਅਲੱਗ ਪਿੰਡਾਂ ਦੇ ਨੇ, ਉਹਨਾਂ ਨੂੰ ਪੁੱਛੋ ਕੀ ਗੱਲਬਾਤ ਆ, ਕੀ ਸਰਪੰਚ ਨੇ ਕੀ ਲਿਆ। ਕੋਈ ਕਹਿੰਦਾ ਸਰਪੰਚ ਨੇ ਕਿਹਾ ਸਾਡੀ ਮਿੱਟੀ ਵਿੱਚ, ਸਰਪੰਚ ਨੇ ਇਹ ਤਾਂ ਨਹੀਂ ਕਿਹਾ ਰਾਸ਼ਨ ਮੇਰੇ ਘਰੇ ਭੇਜ ਦਿਓ, ਰਾਸ਼ਨ ਦਾ ਤਾਂ ਨਹੀਂ ਕਿਹਾ।
ਹਾਂ ਬਿਲਕੁਲ ਜੀ, ਬਿਲਕੁਲ। ਨਾ ਨਾ ਨਾ, ਸੇਵਾ ਦਾ ਚਲੋ ਕਿਹਾ ਤੁਸੀਂ ਲਈ ਆ ਵੱਡੀ ਬਹੁਤ।
ਸਰਪੰਚ ਨੇ ਕਿਹਾ ਪਰਲੇ ਰਸਤੇ ਜਾਂਦੇ ਤੁਸੀਂ ਉਧਰ ਦੀ ਚੱਲ ਜਾਓ।
ਅੱਜ ਅਸੀਂ ਇੱਥੇ ਆਏ, ਖੁਦ ਆ ਕੇ ਦੇਖਿਆ ਸੀ ਮਾਹੌਲ। ਸਰਪੰਚ ਸਾਹਿਬ ਜਿਉਂ ਅਸੀਂ ਸੁਬਾਹ ਦੇ ਆਏ ਆ ਇੱਥੇ, ਆਪ ਸਰਪੰਚ ਸਾਹਿਬ ਖੁਦ, ਨਾਲੇ ਸਾਰੇ ਪੰਚਾਇਤ ਮੈਂਬਰ, ਸਾਰੇ ਪਿੰਡ ਵਾਲੇ, ਸਾਰੇ ਵੀਰ ਤੇ ਪ੍ਰਸ਼ਾਸਨ ਬਹੁਤ ਸਾਥ ਰਲ ਮਿਲ ਕੇ ਇਹਨਾਂ ਨੇ ਇੱਕ ਬੰਨ ਤਾਂ ਖੁਰ ਚੁੱਕਿਆ ਸੀ, ਆਪ ਦਾ ਨਵਾਂ ਬੰਨ ਤਿਆਰ ਕਰ ਲਿਆ ਜੀ।
ਇੱਕ ਨਾ ਸਰ ਬਾਹਲੇ ਲੋਕ।
ਬਹੁਤ ਵੱਡੀ ਗੱਲ ਹੈ ਇਹ। ਤੁਹਾਡਾ ਨਾਮ ਕੀ ਹੈ ਆਪਣਾ?
ਮੇਰਾ ਨਾਮ ਪ੍ਰੀਤਮ ਸਿੰਘ ਹੈ ਜੀ।
ਅੱਛਾ ਜੀ, ਤੁਸੀਂ ਕਿਹੜੇ ਪਿੰਡ ਦੇ ਸਰਪੰਚ ਹੋ ਮੌਜੂਦਾ?
ਮੈਂ ਪਿੰਡ ਅਸਤਾ ਕਲਾਂ ਦਾ ਸਰਪੰਚ ਹਾਂ, ਮੌਜੂਦਾ ਸਰਪੰਚ ਹਾਂ।
Rajasthan ਵਾਲੀ ਇੱਕ ਵੀਡੀਓ ਵਾਇਰਲ ਹੋਈ ਹੈ, Rajasthan ਤੋਂ ਕੀਤੀ ਹੈ ਕਿਸੇ ਨੇ, ਸੂਰਤਗੜ੍ਹ ਤੋਂ ਵੀਰ ਨੇ, ਵੀ ਸਰਪੰਚ ਸਾਹਿਬ ਦੇ ਬਾਰੇ ਚ ਕੀਤੀ ਆ। ਅਸੀਂ ਤਾਂ ਖੁਦ ਆ ਕੇ ਦੇਖ ਲਿਆ, ਸਰਪੰਚ ਸਾਹਿਬ ਦਾ ਸੁਭਾਅ ਵੀ ਪਰਖਿਆ, ਬਾਕੀ ਸਰਪੰਚ ਸਾਹਿਬ ਦੀ ਸੇਵਾ ਪਰਖੀ। ਸਾਨੂੰ ਸੁਬਾਹ ਦੇ ਆਏ ਆ ਤੇ ਇੱਥੇ ਆਪ ਖੁਦ ਤੇ ਸਾਰੇ ਮੈਂਬਰ ਪੰਚਾਇਤ ਤੇ ਪਿੰਡ ਆਪ ਤੁਸੀਂ ਪ੍ਰਸ਼ਾਸਨ ਆਪ ਜਿਹੜਾ ਬੰਨ ਇੱਕ ਤਾਂ ਖੁਰ ਚੁੱਕਿਆ, ਇੱਕ ਤੁਸੀਂ ਨਵਾਂ ਆਪ ਤਿਆਰ ਕੀਤਾ ਜੀ ਖੁਦ। ਪਰ ਉਹਨਾਂ ਬਾਰੇ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਦੋਂ ਕੀ ਹਾਲਾਤ ਬਣ ਗਏ ਸੀਗੇ ਜਿਹੜਾ ਸਰਪੰਚ ਸਾਹਿਬ ਨੂੰ ਰੋਕਣਾ ਪਿਆ?
ਅੱਛਾ, ਮੈਂ ਨਾ ਉਹ ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ, ਉਹ ਕਈ ਵਾਰੀ ਇੱਥੇ ਜਿਹੜੇ ਬੰਦੇ ਕੰਮ ਕਰ ਰਹੇ ਨੇ, ਉਹਨਾਂ ਦੇ ਵਿੱਚ ਜਿੰਨੇ ਵੀ ਬੰਦੇ ਕੰਮ ਕਰ ਰਹੇ ਨੇ, ਉਹ ਆਪਣੇ ਕੰਮ ਵਿੱਚ ਰੁੱਝੇ ਹੋਏ ਨੇ।
ਹਾਂਜੀ ਹਾਂਜੀ
ਉਹਨਾਂ ਨੂੰ ਸੰਸਥਾਵਾਂ ਦਾ, ਅਜੇ ਸੰਸਥਾਵਾਂ ਸੇਵਾ ਕਰਨ ਆਉਂਦੀਆਂ ਨੇ, ਪਰ ਉਹਨਾਂ ਦਾ ਮੋਟਿਵ ਸੇਵਾ ਕਰਨ ਦਾ ਹੈ, ਪਰ ਇੱਥੇ ਆ ਕੇ ਬਿਹੇਵੀਅਰ ਦਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹ ਕਈ ਵਾਰੀ ਐਟੀਟਿਊਡ ਬੰਦੇ ਦਾ ਦਿਮਾਗ ਕਿੱਧਰ ਹੁੰਦਾ ਹੈ ਤੇ ਉਹ ਸਵਾਲ ਕੁਝ ਕਰ ਲੈਂਦਾ ਤੇ ਉਹਦੇ ਨਾਲ ਜਿਹੜੀ ਉਹ ਕਈ ਵਾਰੀ ਜ਼ੁਬਾਨ ਵਿੱਚੋਂ ਕੋਈ ਨਿਕਲ ਵੀ ਜਾਂਦੀ ਹੈ ਤਾਂ ਉਹਦੀ ਜਿਹੜੀ ਦਿਸ਼ਾ ਹੈ ਨਾ, ਉਹਦੀ ਡਾਇਰੈਕਸ਼ਨ ਨੂੰ ਸਮਝਣ ਦੀ ਲੋੜ ਹੈ, ਉਹਦੀ ਭਾਵਨਾ ਨੂੰ ਸਮਝਣ ਦੀ ਲੋੜ ਹੈ ਇਹ ਕਿਉਂ ਕਰ।
ਹਾਂਜੀ। ਵੀ ਇਹ ਕਿਉਂ?
ਸਰਪੰਚ ਮਨਦੀਪ ਜੀ, ਮੈਂ ਲਗਾਤਾਰ ਵੇਖ ਰਿਹਾ, 10-15 ਦਿਨ ਹੋ ਗਏ ਕੰਮ ਕਰਦੇ ਨੂੰ।
ਇੱਥੇ।
ਪਰ ਉਹ ਰਾਤ ਨੂੰ ਜਦੋਂ ਆਏ ਜਾਂ ਉਹਨਾਂ ਨਾਲ ਕੁਝ ਹੋ ਗਿਆ ਤਾਂ ਉਹ ਇਸ ਗੱਲ ਨੂੰ ਇਸ਼ੂ ਨਹੀਂ ਬਣਾਉਣਾ ਚਾਹੀਦਾ। ਇਹ ਮੈਨੂੰ ਲੱਗਦਾ ਜਿੰਨੇ ਵੀ ਵੀਡੀਓ ਜਿਹੜੀਆਂ ਗਲਤ ਵਾਇਰਲ ਹੁੰਦੀਆਂ ਨੇ, ਉਹ ਰਾਜਨੀਤਿਕ ਢਾਂਚੇ ਦਾ ਇੱਕ ਹਿੱਸਾ ਹੁੰਦੀਆਂ ਨੇ।